ਐਸੇ ਪਰਉਪਕਾਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਇਸ ਧਰਤੀ ਤੇ ਆਏ ਨੇ। ਪੜ੍ਹੋ ਸਾਰੇ ਪਿਆਰ ਦੇ ਨਾਲ। ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਜਨ ਪਰ ਉਪ, ਸਾਰੇ ਪੜ੍ਹੋ ਸਾਰੇ। ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ। ਲੱਗਦਾ ਹੈ ਕਿ ਪਿੰਡਾਂ ਦੇ ਵਿੱਚ ਸੰਗਤ ਬਾਣੀ ਨਹੀਂ ਪੜ੍ਹਦੀ। ਇਹ ਸੁਖਮਨੀ ਸਾਹਿਬ ਦੀ ਤੁਕ ਹੈ। ਆਵਾਜ਼ ਨਾ ਆਉਣ ਦੱਸਦਾ ਹੈ ਕਿ ਅਸੀਂ ਘਰਾਂ ਵਿੱਚ ਪਾਠ ਨਹੀਂ ਕਰਦੇ। ਜਾਪ ਸਾਹਿਬ ਤੇ ਬੜੀ ਦੂਰ ਦੀ ਗੱਲ ਹੈ, ਤੇ ਸੁਖਮਨੀ ਸਾਹਿਬ ਦੀ ਇੱਕ ਪੰਕਤੀ ਹੈ ਤੇ ਬੜੀ ਪ੍ਰਚਲਿਤ ਪੰਕਤੀ ਹੈ, ਤੇ ਇਹ ਵੀ ਸਾਨੂੰ ਯਾਦ ਨਹੀਂ। ਯਾਦ ਵੀ ਕੀ ਹੈ ਤੇ ਇਹ ਪਿੱਛੇ ਬੋਲਣਾ ਨਹੀਂ। ਸਾਧ ਸੰਗਤ ਜੀ, ਇਕੱਲੇ ਗੁਰਪੁਰਬਾਂ ਤੇ ਨਾ ਰਿਹਾ ਜੇ। ਮੈਂ ਖੰਡਨ ਨਹੀਂ ਕਰ ਰਿਹਾ ਗੁਰਪੁਰਬ ਦਾ। ਕੁਰਬਾਨੀ ਤਿੰਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰਨ ਦੇ। ਗੁਰਪੁਰਬ ਨਾਲ ਗੁਰੂ ਦੀ ਖੁਸ਼ੀ ਮਿਲਦੀ ਹੈ, ਪਰ ਗੁਰੂ ਨੇ ਕਿਹਾ ਕੀ ਹੈ? ਗੁਰੂ ਦੀ ਸਭ ਤੋਂ ਪਿਆਰੀ ਚੀਜ਼ ਕਿਹੜੀ ਹੈ? ਗੁਰੂ ਸਾਹਿਬ ਨੂੰ ਪੁੱਛ ਕੇ ਵੇਖੋ। ਗੁਰੂ ਸਾਹਿਬ ਨੂੰ ਪੁੱਛੋ, ਪਾਤਸ਼ਾਹ ਤੁਹਾਡਾ ਗੁਰਪੁਰਬ ਮਨਾ ਦਈਏ, ਤੁਹਾਨੂੰ ਪਿਆਰਾ ਲੱਗਦਾ? ਕਹਿੰਦੇ ਲੱਗਦਾ ਤੇ ਹੈ, ਕੀਰਤਨ ਹੁੰਦਾ, ਕਥਾ ਹੁੰਦੀ ਹੈ, ਰੰਗ ਰੌਣਕ ਲੱਗਦੀ ਹੈ, ਲੰਗਰ ਲੱਗਦੇ ਨੇ, ਬਹੁਤ ਸੋਹਣੀ ਹੈ, ਬਹੁਤ ਚੰਗੀ ਗੱਲ ਹੈ। ਤੁਹਾਨੂੰ ਸੋਨੇ ਦੀਆਂ ਕਹੀਆਂ ਚੜ੍ਹਾ ਦਈਏ ਤੇ ਬਾਟੇ ਚੜ੍ਹਾ ਦਈਏ, ਇਹ ਵਧੀਆ? ਕਹਿੰਦੇ ਬਿਲਕੁਲ ਵਧੀਆ। ਤੁਹਾਨੂੰ ਹੋਰ ਕੀ ਕੀ ਪਿਆਰਾ ਲੱਗਦਾ ਹੈ? ਨਗਰ ਕੀਰਤਨ ਕੱਢ ਦਈਏ ਚਾਰ ਸੌ ਸਾਲਾ, ਤਿੰਨ ਸੌ ਸਾਲਾ, ਕਹਿੰਦੇ ਇਹ ਵੀ ਵਧੀਆ, ਬਹੁਤ ਚੰਗਾ ਕਰਦੇ ਹੋ। ਹੋਲਾ ਮਹੱਲਾ ਖੇਡ ਦਈਏ, ਕਹਿੰਦੇ ਇਹ ਵੀ ਚੰਗਾ। ਦੁਸ਼ਹਿਰਾ ਮਨਾ ਲਈਏ ਹਜ਼ੂਰ ਸਾਹਿਬ ਵਾਲਾ, ਇਹ ਵੀ ਚੰਗਾ। ਕਹਿੰਦੇ ਚੀਜ਼ਾਂ ਮੈਨੂੰ ਸਾਰੀਆਂ ਪਿਆਰੀਆਂ ਨੇ, ਪਰ ਮੈਨੂੰ ਸਾਰਿਆਂ ਤੋਂ ਪਿਆਰੀ gurbani ਹੈ। ਇਹ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ, ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਾ ਮਨ ਤੇ ਟਾਰੀ ਰੇ। ਇਸ ਬਾਣੀ ਨੂੰ ਗੁਰੂ ਨੇ ਆਪਣੇ ਹਿਰਦੇ ਤੋਂ ਇੱਕ ਪਲ ਵਾਸਤੇ ਵੀ ਦੂਰ ਨਹੀਂ ਹੋਣ ਦਿੱਤਾ। ਫਿਰ ਗੁਰੂ ਦੀ ਖੁਸ਼ੀ ਲੈਣੀ ਹੈ ਤੇ ਫਿਰ ਤੁਸੀਂ ਬਾਣੀ ਨਾਲ ਜੁੜੋ, ਬਾਣੀ ਦੀ ਸੰਥਿਆ ਕਰੋ। ਪੁਰਾਣੇ ਸਮੇਂ ਵਿੱਚ ਉਹਨੂੰ ਸਿੱਖ ਹੀ ਨਹੀਂ ਸਨ ਮੰਨਦੇ ਜਿਹਨੂੰ ਜਪਜੀ ਸਾਹਿਬ ਕੰਠ ਨਹੀਂ ਸੀ ਹੁੰਦਾ। ਤੇ ਹੁਣ ਮੈਂ ਬਾਹਾਂ ਤੇ ਖੜੀਆਂ ਨਹੀਂ ਕਰਾਉਣੀਆਂ, ਗੁਰੂ ਕਾ ਦਰਬਾਰ ਹੈ, ਪਰ ਆਪਣੇ ਮਨ ਨੂੰ ਪੁੱਛ ਲਿਆ ਜੇ ਵੀ ਜਪਜੀ ਸਾਹਿਬ ਕਿੰਨਿਆਂ ਕੁ ਨੂੰ ਯਾਦ ਹੈ ਜ਼ੁਬਾਨੀ। ਕਈਆਂ ਨੂੰ ਤੇ ਜਪਜੀ ਸਾਹਿਬ ਦਾ ਇਹ ਵੀ ਨਹੀਂ ਪਤਾ ਹੋਣਾ ਵੀ ਇਹ ਜਪਜੀ ਸਾਹਿਬ ਕਿਹੜੇ ਗੁਰੂ ਸਾਹਿਬ ਦੀ ਬਾਣੀ ਹੈ।
ਨਹੀਂ ਸਾਧ ਸੰਗਤ ਜੀ, ਜੀ ਸਦਕੇ ਤੁਸੀਂ ਮੇਲੇ ਮਨਾਓ, ਗੁਰੂ ਅਸਥਾਨਾਂ ਤੇ ਜਾਓ, ਗੁਰੂ ਕੇ ਸਰੋਵਰਾਂ ਵਿੱਚ ਇਸ਼ਨਾਨ ਕਰੋ, ਹਰਮੰਦਰ ਸਾਹਿਬ ਦੇ ਦਰਸ਼ਨ ਕਰੋ, ਤਖਤਾਂ ਦੇ ਦਰਸ਼ਨ ਕਰੋ, ਨਗਰ ਕੀਰਤਨ ਕੱਢੋ, ਪਰ ਇਹ ਸਾਰਾ ਸਰਗੁਣ ਦਾ ਪਸਾਰਾ ਜੇ, ਨਿਰਗੁਣ ਵੱਲ ਆਪ ਜੀ ਗਏ ਨਹੀਂ ਅਜੇ। ਨਿਰਗੁਣ gurbani ਹੈ।